ਕੰਧਾਂ ਵੀਰਾ ਵੇ ਫੁੱਲ ਕੱਢਦੀ ਫਿਰਾਂ, ਹਾਏ ਵੀਰਾ ਵੇ ਫੁੱਲ ਕੱਢਦੀ ਫਿਰਾਂ। ਮਾਂ ਦੀਆਂ ਪੱਕੀਆਂ ਬਣਾਵਾਂ, ਵੀਰਾ ਵੇ ਫੁੱਲ ਕੱਢਦੀ ਫਿਰਾਂ, ਹਾਏ ਵੀਰਾ ਵੇ ਫੁੱਲ ਕੱਢਦੀ ਫਿਰਾਂ, ਹਾਏ ਵੀਰਾ ਵੇ ਫੁੱਲ ਕੱਢਦੀ ਫਿਰਾਂ। ਲਾ ਕੇ ਸੱਗੀ ਚੜ੍ਹ ਕੇ ਤੇ, ਲਾ ਕੇ ਸੱਗੀ ਚੜ੍ਹ ਕੇ ਤੇ, ਪਾ ਕੇ ਸੂਹਾ ਪਾਣਾ, ਸਿੰਘਾ ਵੇ ਤੇਰੇ ਨਾਨਕੇ ਮੈਂ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੇ ਮੈਂ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੇ ਮੈਂ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੇ। ਸਾਉਣ ਮਹੀਨਾ ਵਰੇ ਮੇਘਲਾ, ਸਾਉਣ ਮਹੀਨਾ ਵਰੇ ਮੇਘਲਾ, ਨਿੱਕੇ ਜ਼ੋਰੋ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਤੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਤੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਤੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਤੋਰ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਤੇ ਭੰਬੂਕੇ ਵਾਂਗੂ ਮੱਚੇ ਅੜੀਏ, ਨੀ ਤੂੰ ਅੱਗ ਤੇ।
ਟਾਹਣੀਆਂ ਵੇ ਕੋਈ ਵਿੱਚ ਗੁਜਰੇ ਦੀ ਪੀਂਘ ਮਾਹੀਆ, ਹਾਣੀਆਂ ਵੇ ਕੋਈ ਵਿੱਚ ਗੁਜਰੇ ਦੀ ਪੀਂਘ ਓਏ। ਝੂਟ ਝੁਟੇਂਦੇ ਦੋ ਜਣੇ ਵੇ ਕੋਈ ਆਸ਼ਿਕ ਦੇਵਾਂ ਚੂਕ ਮਾਹੀਆ, ਹਾਣੀਆਂ ਵੇ ਕੋਈ ਆਸ਼ਿਕ ਦੇਵਾਂ ਚੂਕ ਓਏ। ਝੂਟ ਝੁਟੇਂਦੇ ਡਿੱਗ ਪਏ ਵੇ ਕੋਈ ਹੋ ਗਏ ਚਕਨਾ ਚੂਰ ਮਾਹੀਆ, ਹਾਣੀਆਂ ਵੇ ਕੋਈ ਹੋ ਗਏ ਚਕਨਾ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਆਂ? ਬਾਲ ਤੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨੀ ਤੂੰ ਕੁੜੀਏ ਛੱਡ ਦੇ ਚਰਖਾ, ਲੈ ਫੁਲਕਾਰੀ, ਕਰ ਲੈ ਸਾਰੀ ਤਿਆਰੀ।
ਨੀ ਤੀਆਂ ਵਿੱਚ ਪੈ ਲੁੱਟੀਆਂ, ਤੈਨੂੰ ਹਾਕ ਗਿੱਧੇ ਨੇ ਮਾਰੀ। ਨੀ ਤੀਆਂ ਵਿੱਚ ਪੈਣ ਲੁੱਟੀਆਂ, ਤੈਨੂੰ ਹਾਕ ਗਿੱਧੇ ਨੇ ਮਾਰੀ। ਨੀ ਤੀਆਂ ਵਿੱਚ ਪੈਣ ਲੁੱਟੀਆਂ, ਤੈਨੂੰ ਹਾਕ ਗਿੱਧੇ ਨੇ ਮਾਰੀ। ਨੀ ਤੀਆਂ ਵਿੱਚ ਪੈਣ ਲੁੱਟੀਆਂ। ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ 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 ਜ਼ੋਰ ਲੱਗੀਆਂ। ਬਣ ਬਣ ਕੇ ਮੁਟਿਆਰਾਂ ਆਈਆਂ, ਬਣ ਬਣ ਕੇ ਆਈਆਂ, ਨੱਚ ਨੱਚ ਕਰਨ ਕਮਾਲ, ਹੇਠ ਬਰੋਟੇ ਦੇ ਪੈਂਦੀ ਦੇਖ ਧਮਾਲ, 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 ਹੇਠ ਬਰੋਟੇ ਦੇ। ਪੈਰਾਂ ਨੂੰ ਤਾਂ ਸੋਹਣਿਆ ਪੰਜੇਬਾਂ ਕਰਵਾ ਦੇ, ਚੌੜੇ ਮੱਥੇ ਲਈ ਇੱਕ ਟਿੱਕਾ ਬਣਵਾ ਦੇ। ਵੇ ਤੂੰ ਫਿਕਰ ਕਾਸ ਤੋਂ ਕਰਦਾ ਆ, ਮੈਂ ਰੌਣਕ ਪੂਰੀ ਲਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ, ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ, ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ, ਸਾਰਾ ਪਿੰਡ ਨਚਾ ਦੂੰਗੀ। ਨੀ ਮੈਂ ਅੱਲ੍ਹੜ ਤੇ ਮੁਟਿਆਰ, ਮੇਰੇ ਕੁੰਡਲਾਂ ਵਾਲੇ ਵਾਲ, ਕੁੜਤੀ ਪਾਈ ਆ ਸ਼ੌਕੀਨ ਦੀ, ਖੜਕੇ ਦੇ ਸ਼ੌਕੀਨਾ ਟੋਰ, ਗਿੱਧੇ ਵਿੱਚ ਹੀਰ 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 ਦੀ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਘੂੜੇ ਵਾਂਗੂ ਮੱਚ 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 ਅੜੀਏ। ਹੂੰ ਹਾਰ ਝਾਂਜਰ ਭਾਗੋ ਦੀ, ਐਵੇਂ ਵੱਜਦੀ ਛਣਾ ਛਣ, ਛਣ ਕੇ ਝਾਂਜਰ ਭਾਗੋ ਦੀ। ਹੂੰ ਹਾਰ ਕਬੂਤਰ ਬਣ ਕੇ ਨੀ ਵਿਹੜੇ ਵਿੱਚ ਖਾੜਾ ਲੱਗਿਆ, ਨੀ ਤੂੰ ਨੱਚ ਕਬੂਤਰ ਬਣ ਕੇ ਨੀ ਵਿਹੜੇ ਵਿੱਚ ਖਾੜਾ ਲੱਗਿਆ, ਨੀ ਤੂੰ ਨੱਚ ਕਬੂਤਰ ਬਣ ਕੇ ਵਿਹੜੇ ਵਿੱਚ ਖਾੜਾ ਲੱਗਿਆ। ਬਾਗ ਵੀ ਲਵਾਉਣੀ ਆਂ, ਬਗੀਚਾ ਵੀ ਲਵਾਉਣੀ ਆਂ, ਡੀਜੇ ਲਵਾਉਣੀ ਆਂ, ਅੱਖ ਮੇਰੇ ਹਾਣੀਆਂ ਲੇਖਾਂ ਦਾ। ਲੱਕ ਮੇਰੇ।
ਹਾਣੀਆਂ ਡੋਲੇ ਖਾਂਦਾ ਲੱਕ ਮੇਰੇ ਹਾਣੀਆਂ ਡੋਲੇ ਖਾਂਦਾ ਲੱਕ ਮੇਰੇ ਹਾਣੀਆਂ ਡੋਲੇ ਖਾਂਦਾ। ਘੱਗਰਾ ਕਾਲਾ ਖਾਵੇ ਨੀ, ਚੰਨ ਤੁਰਦਾ ਵੇਖ ਘੱਗਰਾ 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 ਨੀ, ਚੰਨ ਤੁਰਦਾ।
ਨੀ ਚਾਚੀ ਧੰਨ ਕੁਰੇ।
ਨੀ ਹਾਂ।
ਨੀ ਤੂੰ ਤਾਂ ਬਾਹਲੀ ਕਰਮਾਂ ਵਾਲੀ ਐ।
ਨੀ ਉਹ ਕਿਵੇਂ?
ਨੀ ਜਿਹੜੀ ਆਪਣੀ ਪੋਤੀ ਦੀ ਲੋਹੜੀ ਪਾਈ।
ਕੁੜੇ, ਸੁੱਖਾ ਸੁੱਖ ਦੀ ਇਹ ਦਿਨ ਆਇਆ ਏ।
ਨੀ ਮੇਰੇ ਵੱਲ ਵੇਖ, ਪਹਿਲਾਂ ਤਾਂ ਚੰਦਰੀ ਸੱਸ ਨੇ ਧੀ ਜੰਮਣੇ ਨਾ ਦਿੱਤੀ।
ਨੀ ਬੂ।
ਨੀ ਜੇ ਮਾੜੇ ਕਰਮਾਂ ਨੂੰ ਜੰਮਤੀ ਤਾਂ ਸਾਰੇ ਪਿੰਡ 'ਚ ਹਾਹਾਕਾਰ ਮਚਾਤੀ।
ਨੀ ਮੈਂ ਮਰ ਜਾਂ।
ਨੀ ਪੱਥਰ ਜੰਮਤਾ ਪੱਥਰ।
ਹੋ।
ਚੁੱਪ ਕਰ ਧੀਏ, ਇਹ ਤਾਂ ਕਲਯੁਗ ਦੀ ਪੁੱਠੀ ਹਵਾ। ਜੇ ਕੁੜੀਆਂ ਨਾ ਹੋਣਗੀਆਂ ਤਾਂ ਮੁੰਡਿਆਂ ਦੀ ਲੋਹੜੀ ਕੌਣ ਪਾਊਗਾ?
ਕੌਣ ਗਾਊਗਾ ਵੀਰਾਂ ਦੀਆਂ ਘੋੜੀਆਂ, ਭੈਣਾਂ ਦਾ ਜੇ ਕਾਲ ਪੈ ਗਿਆ, ਕਿਹਨੇ ਮੰਗਣੀ ਵੀਰਾਂ ਵੇ ਸੁੱਖ ਤੇ, ਭੈਣਾਂ ਦਾ ਜੇ ਕਾਲ ਪੈ ਗਿਆ।
ਨੀ ਪਿੰਡ ਵਿੱਚ ਆ ਕੀ ਭਾਣਾ ਵਰਤ ਗਿਆ?
ਨੀ ਕੀ ਹੋ ਗਿਆ?
ਨੀ ਉਹ ਲੰਬੜਾਂ ਦੀ, ਛੇਤੀ ਬੋਲ, ਮੇਰਾ ਕਾਲਜਾ ਮੂੰਹ ਨੂੰ ਆਉਂਦਾ। ਨੀ ਕੱਲ੍ਹ ਉਹ ਲੰਬੜਾਂ ਦੀ ਨੂੰਹ ਨੂੰ ਫੂਕਣ ਲੱਗੇ ਸੀ।
ਨੀ ਮੈਂ ਮਰ ਜਾਂ।
ਨੀ ਉਹ ਕਾਹਤੋਂ? ਨੀ ਉਹੀ ਚੰਦਰੇ ਦਾਜ ਦਾ ਸਿਆਪਾ।
ਨੀ ਕੱਲ੍ਹ ਤਾਂ ਹਜੇ ਜਹਾਜ਼ ਜਿੱਡੀ ਗੱਡੀ ਦੇ ਕੇ ਗਏ ਆ। ਨੀ ਸੱਚੀ?
ਨੀ ਉਹ ਵਿਚਾਰੀ ਨੇ ਤਾਂ ਬੜੀ ਦੁਹਾਈ ਪਾਈ, ਬਚਾ ਲੋ ਵੇ, ਬਚਾ ਲੋ।
ਵੇ ਬਚਾ ਲੋ ਲੋਕੋ ਵੇ, ਓ ਮਰ ਗਈ, ਮਰ ਗਈ, ਮਰ ਗਈ, ਵੇ ਬਚਾ ਲੋ ਲੋਕੋ ਵੇ, ਓ ਬਲੀ ਨਾਗ ਦੀ ਚੜ੍ਹ ਗਈ।
ਓਏ ਹੋਏ ਹੋਏ, ਬੱਲੇ ਬੱਲੇ ਬੱਲੇ। ਚਾਚੀ ਵੇ ਪਰਾਂ ਮਰ, ਬੜੀਆਂ ਰੌਣਕਾਂ ਲਾਈਆਂ, ਬੜੇ ਪਟੋਲੇ ਇਕੱਠੇ ਆ।
ਵੇ ਪਰਾਂ ਮਰ, ਅਮਲੀ ਜਿਹਾ ਨਾ ਹੋਵੇ ਤਾਂ।
ਨੀ ਚਾਚੀ, ਮੈਨੂੰ ਵੀ ਸਾਜ਼ ਕਰਾ ਦੇ। ਵੇ ਪਰਾਂ ਮਰ, ਮੁਸਕ ਮਾਰਦਾ ਤੇ ਭਾਲਦਾ ਪਟੋਲੇ।
ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰਦੇ, ਜੰਮੀਆਂ ਨੂੰ ਨਾਲ ਹੀ ਬਲੀ ਚਾੜ੍ਹਦੇ। ਲੋਕਾਂ ਨੇ ਤਾਂ ਲਾਤਾ ਸਿਰੋਂ ਭਾਰ ਮੁੰਡਿਆ, ਕਿੱਥੋਂ ਭਾਲਦਾ ਪਟੋਲੇ ਜਿਹੀ ਨਾਰ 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 ਮੁੰਡਿਆ। ਕੁੜੀਆਂ ਤਾਂ ਜੱਗ ਉੱਤੇ ਸੋਹਣੀਆਂ ਸਾਰੀਆਂ ਮੇਰੇ ਤੋਂ ਥੱਲੇ ਥੱਲੇ, ਮੇਰੀ ਹੋ ਗਈ ਗਿੱਧੇ ਵਿੱਚ ਬੱਲੇ ਬੱਲੇ, ਮੇਰੀ ਹੋ ਗਈ ਗਿੱਧੇ ਵਿੱਚ ਬੱਲੇ ਬੱਲੇ, ਮੇਰੀ ਹੋ ਗਈ ਗਿੱਧੇ ਵਿੱਚ ਬੱਲੇ ਬੱਲੇ। ਸੁਣਦੀ ਮੇਲਣੇ ਮਛਲੀ ਵਾਲੀਏ, ਮਛਲੀ ਦੇ ਚਮਕਾਰੇ ਨੀ, ਤੇਰੇ ਤੇ ਆਸ਼ਿਕ ਹੋ ਗਏ ਸਾਰੇ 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 ਨੀ, ਤੇਰੇ ਤੇ। ਚੁੰਨੀ ਲੈ ਕੇ ਸਿਤਾਰਿਆਂ ਵਾਲੀ, ਗਿੱਧੇ ਵਿੱਚ ਮੈਂ ਨੱਚਦੀ, ਅੱਡੀ ਮਾਰ ਕੇ, ਓਏ ਹੋਏ, ਅੱਡੀ ਮਾਰ ਕੇ ਧਮਾਲਾਂ ਪਾਉਂਦੀ, ਗਿੱਧੇ ਵਿੱਚ ਮੈਂ ਨੱਚਦੀ, ਅੱਡੀ ਮਾਰ ਕੇ ਧਮਾਲਾਂ ਪਾਉਂਦੀ, ਗਿੱਧੇ ਵਿੱਚ ਮੈਂ ਨੱਚਦੀ, ਅੱਡੀ ਮਾਰ ਕੇ ਧਮਾਲਾਂ ਪਾਉਂਦੀ, ਗਿੱਧੇ ਮੈਂ ਨੱਚਦੀ। ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇ ਸ਼ਬੀਨਾ ਖੜਕੇ ਗਿੱਧਾ ਜੱਟੀਆਂ ਦਾ, ਵੇ ਸ਼ਬੀਨਾ ਖੜਕੇ ਜੱਟੀਆਂ ਦਾ, ਵੇ ਸ਼ਬੀਨਾ ਖੜਕੇ ਗਿੱਧਾ ਜੱਟੀਆਂ ਦਾ, ਵੇ ਸ਼ਬੀਨਾ ਖੜਕੇ ਗਿੱਧਾ ਜੱਟੀਆਂ ਦਾ। ਜੋਗੀਆ ਨੀ ਗਿਆ, ਫੇਰਾ ਪਾ ਨੀ ਗਿਆ, ਜੋਗੀਆ ਨੀ ਗਿਆ, ਫੇਰਾ ਪਾ ਨੀ ਗਿਆ, ਕੋਈ ਵਿਸ਼ੀਅਰ ਨਾਗ ਲੜਾ ਨੀ ਗਿਆ, ਕੋਈ ਵਿਸ਼ੀਅਰ ਨਾਗ ਲੜਾ ਨੀ ਗਿਆ, ਕੋਈ ਵਿਸ਼ੀਅਰ ਲੜਾ ਨੀ ਗਿਆ, ਕੋਈ ਵਿਸ਼ੀਅਰ ਨਾਗ ਲੜਾ ਨੀ ਗਿਆ। ਡੱਬੀਆਂ, ਡੱਬੀਆਂ, ਡੱਬੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ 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 ਵੇ। ਥੜਿਆਂ ਬਾਝ ਨਾ ਪਿੱਪਲ ਸੌਂਦੇ, ਵੰਗਾਂ ਬਾਝ ਭਲਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਚਰਖੇ ਨੂੰ ਚੱਕ ਲੈ ਤਰਿੰਜਣਾਂ ਚੋਂ ਛੇਤੀ ਛੇਤੀ, ਚਰਖੇ ਨੂੰ ਚੱਕ ਲੈ ਤਰਿੰਜਣਾਂ ਚੋਂ ਛੇਤੀ ਛੇਤੀ, ਚੱਕ ਲੈ ਜੇ ਚੱਕਿਆ ਜਾਵੇ ਨੀ ਰੇਸ਼ਮੀ ਗਰਾਰੇ ਵਾਲੀਏ, ਜੱਟ ਬੱਕਰੇ।
ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ।
ਉਸੇ ਪਿਰਤ ਨੂੰ ਫੋਲੋ ਕਰਦੇ ਹੋਏ ਅੱਜ ਖਾਲਸਾ ਕਾਲਜ, ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਫਾਰ ਵੂਮਨ ਪਟਿਆਲਾ ਦੇ ਵਿਖੇ ਸਾਡੇ ਸਟੂਡੈਂਟਸ ਨੇ ਬਹੁਤ ਹੀ ਸੋਹਣਾ ਆਪਦੇ ਤੌਰ ਤੇ ਆਰਗੇਨਾਈਜ਼ ਕਰਕੇ ਤੀਆਂ ਦਾ ਤਿਉਹਾਰ ਮਨਾਇਆ। ਗਿੱਧਾ ਜੋ ਕਿ ਤੁਸੀਂ ਸਾਰਿਆਂ ਨੇ ਆਪਦੇ ਇਸ ਕੈਮਰਿਆਂ ਦੇ ਵਿੱਚ ਕੈਦ ਕੀਤਾ। ਬਾਕੀ ਬੱਚਿਆਂ ਦੀ ਸ਼ਲਾਘਾ ਕਰਨੀ ਬਣਦੀ ਹੈ ਵੀ ਇੰਨਾ ਉਤਸ਼ਾਹ ਉਹਨਾਂ ਦੇ ਵਿੱਚ ਆਪਦੇ ਸੱਭਿਆਚਾਰ ਨੂੰ ਲੈ ਕੇ, ਤੇ ਅਸੀਂ ਹਮੇਸ਼ਾ ਇਹ ਕੋਸ਼ਿਸ਼ ਕਰਦੇ ਹਾਂ ਵੀ ਬੱਚਿਆਂ ਨੂੰ ਆਪਦੇ ਸੱਭਿਆਚਾਰ ਨਾਲ ਜੋੜੀਏ।
ਵੀਰ ਜੀ, ਅੱਜ ਸਿਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ ਬੱਚਿਆਂ ਨੂੰ, ਕੀ ਕਹੋਗੇ?
ਦੇਖੋ, ਪੜ੍ਹਾਉਣ ਦੇ ਨਾਲ ਨਾਲ ਕੁਝ ਐਦਾਂ ਦੇ ਕੋਰਸ ਵੀ ਅਸੀਂ ਕਰਾਉਂਦੇ ਹਾਂ ਜੋ ਕਿ ਜੀਵਨ ਦੇ ਵਿੱਚ ਕਦੇ ਵੀ ਕੰਮ ਦੇ ਸਕਣ। ਤਾਂ ਕਈ ਬੱਚਿਆਂ ਨੂੰ, ਜਿਵੇਂ ਕਿਸੇ ਨੂੰ ਗਿੱਧੇ ਦਾ ਸ਼ੌਂਕ ਹੈ, ਕਿਸੇ ਨੂੰ ਕਢਾਈ ਦਾ ਸ਼ੌਂਕ ਹੈ, ਕਿਸੇ ਨੂੰ ਸਟਿਚਿੰਗ ਦਾ ਸ਼ੌਂਕ ਹੈ, ਉਸੇ ਨੂੰ ਮੁੱਖ ਰੱਖਦੇ ਹੋਏ ਅੱਜ 15 ਜਿਹੜੀਆਂ ਸਿਲਾਈ ਮਸ਼ੀਨਾਂ ਉਹ ਬੱਚਿਆਂ ਨੂੰ ਦਿੱਤੀਆਂ ਗਈਆਂ ਨੇ, ਤਾਂ ਕਿ ਬੱਚੇ ਅੱਗੇ ਚੱਲ ਕੇ ਬੇਸ਼ੱਕ ਉਹਨੂੰ ਆਪਦੇ ਰੁਜ਼ਗਾਰ ਦੀ ਤਰ੍ਹਾਂ ਅਪਣਾਉਣ, ਪਰ ਉਹਨਾਂ ਨੂੰ ਡਿਫਰੈਂਟ ਫੀਲਡਸ ਦੇ ਵਿੱਚ ਸਕਸ਼ਮ ਤੇ ਆਪਦੇ ਪੈਰਾਂ ਤੇ ਖੜੇ ਕਰਨ ਲਈ ਅਸੀਂ ਉਪਰਾਲਾ ਕਰਦੇ ਹਾਂ।
ਕੱਲੀ ਖੇਡ ਕੁੱਦਣ ਨਾਲੋਂ ਜੋ ਅੱਜ ਗੇਮਾਂ ਨੇ ਪੰਜਾਬ ਦੇ ਵਿੱਚ ਜਾਂ ਵਰਲਡ ਲੈਵਲ ਤੇ, ਜਿਵੇਂ ਪਿੱਛੇ ਤੁਸੀਂ ਦੇਖਿਆ ਵਿਨੇਸ਼ ਫੋਗਾਟ ਦੇ ਨਾਲ ਕਿੱਡਾ ਵੱਡਾ ਇੱਕ ਟ੍ਰੈਜਡੀ ਹੋਈ ਇੱਕ ਤਰ੍ਹਾਂ ਦੀ, ਇਸ ਤਰ੍ਹਾਂ ਲੜਕੀਆਂ ਨੂੰ ਗੇਮਾਂ ਦੇ ਵਿੱਚ ਮਤਲਬ ਆਉਣਾ ਚਾਹੀਦਾ ਹੈ?
ਬਿਲਕੁਲ ਆਉਣਾ ਚਾਹੀਦਾ ਹੈ ਜੀ। ਔਰ ਮੈਂ ਤੁਹਾਨੂੰ ਦੱਸਾਂ, ਚਾਹੇ ਲੜਕੀ ਹੋਵੇ, ਲੜਕਾ ਹੋਵੇ, ਲੜਕੀਆਂ ਨੂੰ ਥੋੜੀਆਂ ਜ਼ਿਆਦਾ ਕਠਿਨਾਈਆਂ ਆਉਂਦੀਆਂ ਨੇ ਜੇ ਪ੍ਰੈਕਟੀਕਲੀ ਆਪਾਂ ਗੱਲ ਕਰੀਏ, ਪਰ ਅਸੀਂ ਹਮੇਸ਼ਾ ਉਹਨਾਂ ਦੀ ਸਪੋਰਟ ਦੇ ਵਿੱਚ, ਮੇਰੇ ਮਦਰ ਵੀ ਨੈਸ਼ਨਲ ਖੇਡੇ ਨੇ ਹੈਂਡਬਾਲ ਦੇ ਵਿੱਚ, ਤਾਂ ਅਸੀਂ ਸਪੋਰਟਸ ਨੂੰ ਹਮੇਸ਼ਾ ਹੀ ਇਨਕਰੇਜ ਕੀਤਾ। ਫੋਗਾਟ ਦੇ ਨਾਲ ਜੋ ਹੋਇਆ, ਚਾਹੇ ਉਹ ਕਨਸਪੀਰੇਸੀ ਸੀ, ਚਾਹੇ ਕੁਝ ਵੀ ਸੀ, ਉਹ ਸਾਡੇ ਦੇਸ਼ ਲਈ, ਸਾਡੀ ਭੈਣ ਦੇ ਲਈ ਇੱਕ ਉਹ ਬਹੁਤ ਵੱਡਾ ਇੱਕ ਧੱਕਾ ਸੀ, ਤੇ ਐਦਾਂ ਕਿਸੇ ਨਾਲ ਨਾ ਅੱਗੇ ਹੋਣਾ ਨਹੀਂ ਚਾਹੀਦਾ ਐਦਾਂ ਦਾ। ਤੇ ਜੋ ਵੀ ਅਸੀਂ ਆਪਦੇ ਬੱਚਿਆਂ ਦੇ ਲਈ ਕਰ ਸਕਦੇ ਹਾਂ, ਪਿੱਛੇ ਫੁੱਟਬਾਲ ਗਰਾਊਂਡ ਤਿਆਰ ਕੀਤਾ ਹੈ, ਲਾਈਟਸ ਲਵਾਈਆਂ ਹੋਈਆਂ ਨੇ, ਸਟੈਪ ਬਾਈ ਸਟੈਪ ਜੋ ਪਟਿਆਲਾ ਕਾਲਜ ਬੈਸਟ ਐਫਰਟ ਕਰ ਸਕਦਾ ਬੱਚਿਆਂ ਦੀ ਜ਼ਿੰਦਗੀ ਸੁਧਾਰਨ ਲਈ, ਉਹ ਅਸੀਂ ਕਰਨ ਲਈ ਵਚਨਬੱਧ ਹਾਂ।
ਪਟਿਆਲਾ ਸਾਹਿਬ, ਹਾਲੇ ਵੀ ਕੁਝ ਬੱਚੀਆਂ ਘਰ ਦੇ ਵਿੱਚ ਬੈਠੀਆਂ ਹੈ, ਕੁਝ ਸਾਧਨ ਨਹੀਂ ਪੇਰੈਂਟਸ ਕੋਲ, ਕੁਝ ਡਰਦੇ ਹੋਏ ਬੱਚਿਆਂ ਨੂੰ ਅੱਗੇ ਪੜ੍ਹਾਈ ਲਈ ਨਹੀਂ ਭੇਜ ਰਹੇ। ਪਲੱਸ 2 ਤੱਕ ਗੱਲ ਕਰੀਏ, ਸਕੂਲ ਹੁੰਦੇ ਆ, ਉਸ ਤੋਂ ਬਾਅਦ ਬੱਚਿਆਂ ਨੂੰ ਘਰ ਬਿਠਾ ਲਿਆ ਜਾਂਦਾ ਜਾਂ ਫਿਰ ਉਹਨਾਂ ਦੇ ਵਿਆਹ ਕੀਤੇ ਜਾਂਦੇ। ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਰਿਆਂ ਨੂੰ ਇਹ ਜਿਹੜਾ ਇਹ ਕਾਲਜ ਹੈ, ਅੱਜ ਤਾਂ ਫੇਰ ਆਪਣੇ ਇਲਾਕੇ ਦੇ ਵਿੱਚ ਯੂਨੀਵਰਸਿਟੀਜ਼, ਹੋਰ ਕਾਲਜਸ ਖੁੱਲ ਚੁੱਕੇ ਨੇ, ਪਰ ਸਵਰਗੀ ਸਰਦਾਰ ਬਚਿੱਤਰ ਸਿੰਘ ਜੀ, ਐਕਸ ਐਮਐਲਏ ਖਰੜ, ਜੋ ਕਿ ਮੇਰੇ ਨਾਨਾ ਜੀ ਸੀ, ਉਹਨਾਂ ਦਾ ਇਹ ਸੁਪਨਾ ਸੀ। ਉਹਨਾਂ ਨੇ ਤੇ ਸ਼ਹੀਦ ਭਗਤ ਸਿੰਘ ਦੇ ਮਾਤਾ ਜੀ ਵਿਦਿਆਵਤੀ ਜੀ ਨੇ ਇਸ ਕਾਲਜ ਦਾ ਨੀਂਹ ਪੱਥਰ ਰੱਖਿਆ। ਜਿੰਨੇ ਵੀ ਐਦਾਂ ਦੇ ਪਰਿਵਾਰ ਨੇ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਪੁਰਜੋਰ ਅਪੀਲ ਕਰਦੇ ਹਾਂ ਵੀ ਬੱਚੀਆਂ ਨੂੰ ਘਰੇ ਨਾ ਬਿਠਾਓ। ਜੇ ਅੱਜ ਵਿਆਹ ਵੀ ਦਿਓਗੇ, ਕੱਲ ਨੂੰ ਕੋਈ ਪਤਾ ਨਹੀਂ ਕਿਸ ਸਮੇਂ ਆਪਦੇ ਪੈਰਾਂ ਸਿਰ ਹੋਣਾ ਪੈ ਜਾਵੇ। ਐਜੂਕੇਸ਼ਨ ਇੱਕ ਐਦਾਂ ਦੀ ਚੀਜ਼ ਹੈ ਜਿਹੜੀ ਹਰ ਥਾਂ ਤੇ ਨਾਲ ਜਾਂਦੀ ਹੈ, ਪੈਸਾ ਨਹੀਂ ਨਾਲ ਜਾਂਦਾ। ਕਲਾ ਤੇ ਐਜੂਕੇਸ਼ਨ ਇਹ ਤੁਹਾਡੇ ਨਾਲ ਜਾਂਦੀ ਹੈ, ਤੁਹਾਡੀ ਜੀਵਨ ਦੇ ਵਿੱਚ ਹੈਲਪ ਕਰਦੀ ਹੈ। ਅਸੀਂ ਪਿੰਡਾਂ ਦੇ ਵਿੱਚ ਵੀ ਅਪਰੋਚ ਕੀਤੀ ਸੀ ਬੱਚਿਆਂ ਨੂੰ ਵੱਧ ਚੜ੍ਹ ਕੇ ਘਰੋਂ ਲੈ ਕੇ ਆਉਣ ਲਈ, ਐਡਮਿਸ਼ਨਸ ਕਰਨ ਲਈ, ਹਰ ਸਾਲ ਦਾਖਲੇ ਵੇਲੇ ਕਰਦੇ ਵੀ ਹੈ ਤੇ ਤੁਹਾਡੇ ਰਾਹੀਂ ਵੀ ਅਪੀਲ ਕਰਦੇ ਹਾਂ ਵੀ ਇੱਥੇ ਇੱਕ ਬੜਾ ਸੇਫ ਤੇ ਹੋਮਲੀ ਐਟਮੋਸਫੇਅਰ ਹੈ। ਇਹ ਸਿਰਫ ਗਰਲਜ਼ ਕਾਲਜ ਹੈ ਤੇ ਬੱਚਿਆਂ ਨੂੰ, ਪੇਰੈਂਟਸ ਨੂੰ ਆਪਦੇ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਭੇਜਣਾ ਚਾਹੀਦਾ।
Thank you sir. ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਫਾਰ ਵੂਮਨ ਦੀਆਂ ਜਿਹੜੀਆਂ ਵਿਦਿਆਰਥਣਾਂ ਹੈ, ਇਹਨਾਂ ਵੱਲੋਂ ਇੱਕ ਪਰਫਾਰਮੈਂਸ।
ਤਾਂ ਉਹਦੇ ਵਿੱਚ ਇੱਕ ਫਰੈਸ਼ਰਸ ਪਾਰਟੀਆਂ ਵੀ ਹੁੰਦੀਆਂ ਤੇ ਨਾਲ ਅਸੀਂ ਤੀਆਂ ਦਾ ਵੀ ਤਿਉਹਾਰ ਮਨਾਉਂਦੇ ਹਾਂ, ਤਾਂ ਜੋ ਬੱਚਿਆਂ ਨੂੰ ਕਾਲਜ ਆ ਕੇ ਉਤਸ਼ਾਹਿਤ ਲੱਗੇ ਤੇ ਉਹ ਅੱਗੇ ਕਾਲਜ ਦੇ ਵਿੱਚ ਬਹੁਤ ਆਪਣਾ ਓਪਨ ਮਾਈਂਡ ਤੇ ਖੁੱਲੇ ਦਿਲ ਦੇ ਨਾਲ ਕਾਲਜ ਦੇ ਵਿੱਚ ਆਪਣਾ ਰਹਿ ਸਕਣ।
ਅੱਜ ਮੈਮ ਬੱਚਿਆਂ ਨੂੰ ਸਰਟੀਫਿਕੇਟ ਵੀ ਦਿੱਤੇ ਗਏ ਆ ਤੇ ਕੁਝ ਮਸ਼ੀਨਾਂ ਵੀ ਦਿੱਤੀਆਂ ਗਈਆਂ, ਤੁਸੀਂ ਜਾਣਕਾਰੀ ਦਿਓਗੇ ਇਸ ਬਾਰੇ?
ਚੇਅਰਮੈਨ ਸਰ ਵੱਲੋਂ ਇੱਕ ਸਪੈਸ਼ਲੀ ਕਿਹਾ ਗਿਆ ਸੀ ਕਿ ਸਿਲਾਈ ਦਾ ਕੋਰਸ ਅਸੀਂ ਚਲਾ ਰਹੇ ਹਾਂ ਜੀ। ਉਹਦੇ ਵਿੱਚ ਅਸੀਂ ਬਹੁਤ ਘੱਟ, ਮਤਲਬ 500 ਰੁਪਏ ਮਹੀਨਾ ਬੱਚੇ ਤੋਂ ਫੀਸ ਲੈਂਦੇ ਹਾਂ। ਉਹਦੀ ਰੀਜ਼ਨ ਇਹੀ ਹੈ ਵੀ ਤਾਂ ਜੋ ਬੱਚਾ ਆਪਣੀ ਕਲਾਸਾਂ ਲਗਾਉਂਦਾ ਰਹੇ। ਜੇ ਬਿਲਕੁਲ ਫ੍ਰੀ ਕਰ ਦਿੰਦੇ ਹਾਂ ਤਾਂ ਬੱਚੇ ਕਲਾਸਿਸ ਦੇ ਵਿੱਚ ਨਹੀਂ ਆਉਂਦੇ ਤੇ ਫਿਰ ਉਹ ਤੋਂ ਬਾਅਦ ਚੋਂ 6 ਮਹੀਨਿਆਂ ਦੇ ਕੋਰਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਾਲਜ ਵੱਲੋਂ ਤੇ ਚੇਅਰਮੈਨ ਸਰ ਵੱਲੋਂ, ਸਰਦਾਰ ਗੁਰਪ੍ਰਤਾਪ ਸਿੰਘ ਪਟਿਆਲਾ ਵੱਲੋਂ ਉਹਨਾਂ ਨੂੰ ਅਸੀਂ ਮਸ਼ੀਨਸ ਦਿੰਦੇ ਹਾਂ ਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੋਰਸ ਜਿਹੜੇ ਕਾਲਜ ਦੇ ਵਿੱਚ ਕਰਵਾਏ ਜਾਂਦੇ ਨੇ?
ਸਾਡੇ ਕਾਲਜ ਦੇ ਵਿੱਚ BA ਹੈਗਾ ਹਿਊਮੈਨਿਟੀਜ਼ ਦੇ ਵਿੱਚ, BCA, BCom ਤੇ PGDCA। ਇਸ ਵਾਰੀ ਫਸਟ ਜਿਹੜਾ ਸਾਡਾ ਫਾਈਨਲ ਈਅਰ ਸੀ, ਉਹ ਪਾਸ ਆਊਟ ਹੋਇਆ। ਉਹਦੇ ਵਿੱਚੋਂ ਲਗਭਗ ਅੱਛੇ ਬੱਚਿਆਂ ਨੇ, 20-25% ਬੱਚਿਆਂ ਨੇ PGDCA ਚ ਐਡਮਿਸ਼ਨ ਲਈ ਹੈ, ਕਿਉਂਕਿ PGDCA ਦੀਆਂ ਤੇ BCA ਦੀਆਂ ਲੈਬਸ ਨਵੀਆਂ ਤਿਆਰ ਕੀਤੀਆਂ ਨੇ। ਤੇ ਅਸੀਂ ਸਾਰੇ ਇੱਥੇ ਇਲਾਕਾ ਵਾਸੀਆਂ ਨੂੰ ਕਹਿੰਦੇ ਹਾਂ ਕਿ ਪਲੀਜ਼, ਤੁਹਾਡੇ ਇਲਾਕੇ ਦਾ ਕਾਲਜ ਹੈ ਤੇ ਇਕੱਲਾ ਇਸ ਮੋਹਾਲੀ ਸ਼ਹਿਰ ਦੇ ਕੁੜੀਆਂ ਦਾ, ਲੜਕੀਆਂ ਦਾ ਕਾਲਜ ਹੈ, ਪਲੀਜ਼ ਬੱਚੀਆਂ ਨੂੰ ਵੱਧ ਤੋਂ ਵੱਧ ਇਸ ਕਾਲਜ ਦੇ ਵਿੱਚ ਆਉਣ ਲਈ ਪ੍ਰੇਰਿਤ ਕਰੋ ਤੇ ਉਹਨਾਂ ਦੀ ਐਡਮਿਸ਼ਨ।
ਮੈਮ, ਜੇਕਰ ਹੋਰ ਬੱਚਿਆਂ ਨੇ ਕਲਾਸਾਂ ਹੁਣ ਅਟੈਂਡ ਕਰਨੀਆਂ ਹੋਣ ਤਾਂ ਉਹ ਜੁੜ ਸਕਦੇ ਆ, ਜਿਹੜੀ ਸਟਿਚਿੰਗ ਦੀ ਤੁਸੀਂ ਕੋਰਸ ਦੀ ਗੱਲ?
ਹਾਂਜੀ, ਸਟਿਚਿੰਗ ਦਾ ਕੋਰਸ ਥਰੂ ਆਊਟ ਸਾਲ ਚੱਲਦਾ ਰਹਿੰਦਾ। ਅਸੀਂ ਮੇਕ ਸ਼ੋਰ, ਹੁਣ ਵੀ ਇੱਕ ਨਵਾਂ ਬੈਚ ਵੀ ਚੱਲ ਰਿਹਾ ਹੈਗਾ। ਜੇ ਬੱਚੇ ਵਿੱਚ ਵੀ ਆਉਂਦੇ ਨੇ ਤਾਂ ਵੀ ਉਹ ਕੰਟੀਨਿਊ ਰਹਿੰਦਾ ਹੈਗਾ ਤੇ ਉਹਦੇ ਵਿੱਚ ਬੱਚਾ ਕੰਟੀਨਿਊ ਆਪਣਾ 6 ਮਹੀਨੇ ਦਾ ਕੋਰਸ ਕੰਪਲੀਟ ਕਰ ਲੈਂਦਾ, ਕਿਉਂਕਿ ਥਰੂ ਆਊਟ ਸਾਲ ਅਸੀਂ ਪੂਰਾ ਸਾਲ ਇਹ ਕੋਰਸ ਚਲਾਉਂਦੇ ਹਾਂ।
ਠੀਕ ਹੈ ਜੀ, thank you.
Thank you ਜੀ, ਧੰਨਵਾਦ।
ਇਸੇ ਕੋਰਸ ਦੀ ਸਰਟੀਫਿਕੇਟ ਹੁੰਦੀ ਹੈ।